Bye. <laughs> ਦੁਕਾਨਾਂ ਨਾਣਾ ਪ੍ਰਧਾਨ ਅਪਾਰਟਮੈਂਟ ਬੰਨਾਲਾ ਜਿਹੜੀ ਅੱਗ ਲੱਗੀ ਕਿਸੇ ਲੱਗੀ ਕੀ ਗੱਲ ਹੋਈ ਸਾਰੀ ਇਹ ਆਪਣੇ ਭਗਵਾਨ ਦਾਸੀ ਹੈ ਪਸ਼ਮਾ ਵਾਲੇ ਉਹਨਾਂ ਦੀ ਰਹਿਸ਼ਤੇ ਨੀਚੇ ਦੁਕਾਨ ਸੀ ਉੱਥੇ ਗੈਸ ਗੀਜ ਰਟਾਨਕ ਫਾੜ ਗਿਆ ਉਹੇ ਫਟਣ ਨਾਲ ਉੱਪਰ ਅੱਗ ਲੱਗੀ ਸੀ ਤੇ ਫਾਇਰ ਬ੍ਰੀਡ ਮੋਕੇ ਤੇ ਆ ਗਈ ਆ ਕੇ ਸਾਰੇ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਤੇ ਫਾਇਰ ਬ੍ਰੀਡ ਕੰਪਨੀਆਂ ਦੇ ਉਹਨਾਂ ਨੇ ਆ ਕੇ ਫਟਾਫਟ ਆਵਦਾ ਮਤਲਬ ਕਿ ਪਾਣੀ ਨਾਲ ਤੇ ਅੱਗ ਨੂੰ ਬੁਝਾ ਕੇ ਸਾਰਾ ਕੰਟਰੋਲ ਕਰ ਲਿਆ ਜਿਹੜਾ ਨੁਕਸਾਨ ਹੋਇਆ ਹੈ ਮੋਗਗੇ ਇੱਕ ਲਿਮਿਟ ਚ ਰਹਿ ਗਿਆ ਜੇ ਫਾਇਰ ਵੀ ਘਰ ਨਾ ਹੁੰਦੀ ਬਹੁਤ ਵੱਡਾ ਨੁਕਸਾਨ ਹੋਣਾ ਸੀ ਇਹਦੇ ਨਾਲ ਆਸਪਤਾਲਾਂ ਸੀ ਜਿਹੜੀਆਂ ਮੰਦਲਾ ਸੀ ਦੁਕਾਨਾਂ ਸੀ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ ਲੇਕਿਨ ਮਾਲਕੇ ਮੌਕੇ ਤੇ ਕੰਟਰੋਲ ਕਰਨ ਦਾ ਦਿਨ ਸੀਗਾ ਮਿੰਟੋ-ਮਿੰਟੀ ਫਾਇਰ ਲੋਕ ਸਾਰਾ ਸ਼ਹਿਰ ਇਕੱਠਾ ਹੋ ਗਿਆ ਤੇ ਹਰੇਕ ਬੰਦੇ ਨੇ ਸਹਿਯੋਗ ਦਿੱਤਾ ਸਹਿਯੋਗ ਦੇਣ ਦੇ ਨਾਲ ਜਿਹੜਾ ਇਹ ਵੱਡਾ ਹਾਦਸਾ ਸੀ ਇੱਕ ਮੋਗਗੇ ਬਾਪਰ ਨੂੰ ਰਹਿ ਗਿਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇੱਕ ਛੋਟਾ ਜਿਹਾ ਹਾਦਸਾ ਰਹਿ ਗਿਆ ਮਤਲਬ ਕਿ ਕੰਟਰੋਲ ਦੇ ਵਿੱਚ ਸਾਰਾ ਹੋ ਗਿਆ ਬੱਚੇ ਤਾਂ ਰਹਿ ਗਈ ਇਹ ਕਰਨਾ ਮੌਕੇ ਕਰੇ ਕੌਣ ਕੌਣ ਸੀਗਾ ਸਾਰਾ ਸਾਰਾ ਪਰਿਵਾਰ ਸੀ ਬੱਚੇ ਸੀ ਲੇਡੀਜ਼ ਸੀ ਬਲਕਿ ਉੱਪਰ ਅੱਗ ਲੱਗਣ ਨਾਲ ਲੇਡੀਜ਼ ਨੂੰ ਬਲਕਿ ਕੰਗ ਦਬਾ ਕੇ ਗਵਾਂਡੀਆਂ ਦੇ ਬਲਕਿ ਬੱਚਤ ਕੀਤੀ ਗਈ ਉਹਦੀ ਦਿਨ ਦਾ ਮਾਹੌਲ ਔਨ ਕਰਕੇ ਤੇ ਲੋਕਾਂ ਦਾ ਇਕਦਮ ਇਕੱਠ ਹੋਣ ਨਾਲ ਤੇ ਫਾਇਰ ਬ੍ਰੀਡ ਜਿਹੜੀ ਮੌਕੇ ਤੇ ਮਿੰਟੋ-ਮਿੰਟੀ ਆ ਗਈ ਨਾਲ ਦੀਆਂ ਪਾਣੀ ਦੀ ਪਿਛਾੜਾ ਸ਼ੁਰੂ ਹੋ ਗਿਆ ਇਹਦੇ ਨਾਲ ਇੱਕ ਬਹੁਤ ਵੱਡਾ ਹਾਸਾ ਹੋਣਾ ਸ਼ਹਿਰੀ ਇਲਾਕੇ ਦੇ ਵਿੱਚ ਆਸਪਰੋਸ਼ ਦੀਆਂ ਦੁਕਾਨਾਂ ਤੇ ਘਰਾਂ ਦਾ ਤੇ ਇਸ ਮੋਢਲ ਕੇ ਦੁਕਾਨ ਕਰਦਾ ਵੀ ਨੁਕਸਾਨ ਇਕ ਲਿਮਟਿਡ ਰਹਿ ਗਿਆ ਬਹੁਤ ਮੋਢਲ ਕੇ ਬੜਾ ਨੁਕਸਾਨ ਹੋਣ ਤੋਂ ਬਚਿਆ ਪਰਮਾਤਮਾ ਦੀ ਕਿਰਪਾ ਨਾਲ ਤੇ ਸਾਰੇ ਪਰਿਵਾਰ ਵਾਲੇ ਵੀ ਇਸ ਗੱਲ ਦਾ ਲੋਕਾਂ ਦਾ ਧੰਨਵਾਦ ਕਰਦੇ ਨੇ ਫਾਇਰ ਬਿਗੇਡ ਵਾਲਿਆਂ ਦਾ ਵੀ ਪ੍ਰਸ਼ਾਸਨ ਦਾ ਵੀ ਤੇ ਅਸੀਂ ਵੀ ਵਪਾਰ ਮੰਡਲ ਵੱਲੋਂ ਸਾਰਿਆਂ ਦਾ ਜਿੰਨਾ ਸਹਿਯੋਗ ਰਿਹਾ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਇੱਕ ਬਹੁਤ ਵੱਡਾ ਹਾਲਾ ਹੋਣ ਤੋਂ ਬਚ ਗਿਆ ਪੁੱਛ ਨਹੀਂ ਪਤਾ ਲੱਗਾ ਜੀ ਇਹ ਤਾਂ ਥੱਲੇ ਕੰਮ ਦੇ ਸੀ ਹਾਠ ਪੀਛੇ ਤਾਂ ਤੇ ਆਠੀਗਾ ਬੈਠਾ ਜਾਗਦਾ ਸੀ ਕੰਬਲੀ ਪਿਆਸੀਆ ਬਸ ਇੱਕ ਦਮੇ ਲੋਕਾਂ ਨੇ ਇੱਕ ਬੋਨਦੇ ਆ ਰਹੇ ਆਂ ਜਾ ਰਹੇ ਲੱਗੇ ਲੱਗੇ ਪਤਾ ਲੱਗਾ ਵੀ ਅੱਗ ਲੱਗੀ ਅੱਗ ਲੱਗੀ ਬਹੁਤ ਲੋਕਾਂ ਨੇ ਹੈਲਪ ਕੀਤੀ ਜੀ ਸਿਲੰਡਰ ਲਾ ਲਏ ਇੱਕ ਕੁੜੀ ਥੋੜੀ ਜੀ ਮੈਂਟਲ ਰਿਟਰਡ ਹੈ ਉਹਨੂੰ ਲਾਸਾ ਦੇ ਜੀ ਹਰੇ

ਉਸ ਤੋਂ ਮੁਤੇਰ ਅਗਵਾਲ ਸਿੰਘ ਜੀ ਅਗਵਾਲ ਸਿੰਘ ਜਿਹੜੀ ਅੱਗ ਲੱਗੀ ਕਿੱਥੇ ਲੱਗੀ ਕੀ ਕੀ ਨੁਕਸਾਨ ਹੋਇਆ ਕਿਵੇਂ ਲੱਗੀ ਕੀ ਗੱਲ ਹੈ ਹਾਂਜੀ ਸਰ ਇਹ ਅੱਗ ਹੈਗੀ ਆ ਹੰਡਿਆ ਬਜ਼ਾਰ ਦੇ ਵਿੱਚ ਹੰਡਿਆ ਬਜ਼ਾਰ ਭਗਵਾਨ ਦਸ ਜੀ ਨੇ ਜਿਹਨਾਂ ਦਾ ਇਹ ਘਰ ਦਾ ਮਕਾਨ ਦਾ ਹੈਗਾ ਇਹ ਤੇ ਤੀਜੀ ਉੱਪਰ ਮੰਜ਼ਲ ਦੇ ਉੱਪਰ ਅੱਗ ਸੀਗੀ ਹਾਂਜੀ ਤੇ ਸਾਨੂੰ 1040 ਚੌੜੀਆਂ ਦਾ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਟਾਰਨੇ ਤਿੰਨ ਗੱਡੀਆਂ ਕੱਢਤੀਆਂ ਸਾਨੂੰ ਕੋ ਲੋਕ ਲੱਗ ਜਿਹੜੀ ਸ਼ਹਿਰ ਦੀ ਹੈ ਜੀ ਤੇ ਖਾਸ ਕਰ ਜਿਹੜਾ ਇਹ ਜਾਂ ਮੌਸਮ ਹੈ ਮੀਂਹ ਦਾ ਮੌਸਮ ਹੈ ਦੇ ਵਿੱਚ ਆਮਕ ਤਰ੍ਹਾਂ ਲੱਗਦੀ ਨਹੀਂ ਤੇ ਲੱਗੂ ਤਾਂ ਭਿਆਨਕ ਹੀ ਲੱਗਦੀ ਹੁੰਦੀ ਐ ਤੇ ਅੱਗ ਬਹੁਤ ਜ਼ਿਆਦਾ ਸੀ ਤੇ ਉਹ ਜਿਹੜੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਨਿਸ਼ਾਨੀ ਤਾਂ ਨਹੀਂ ਹੋਇਆ ਹੈਗਾ ਤੇ ਹੋਰ ਘਰ ਦਾ ਲੱਕੜਾ ਮਗਾਇਨਾ ਹੋ ਘਰ ਦਾ ਨਿਸ਼ਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ ਤੇ ਇਹਨਾਂ ਦਾ ਜਿਤ ਤੱਕ ਮੇਰੇ ਖਿਆਲ ਕਹਿ ਸਕਵਾ ਵੀ ਕੱਪੜੇ ਕੋਪੜ ਦਾ ਕੰਮ ਸੀ ਰੋਂਦਾ ਜਾਂ ਹੋਰ ਇਦਾਂ ਦਾ ਵੈਸੇਗਾ ਨਿਸ਼ਾਨ ਕਾਫੀ ਹੋਇਆ ਇਹਨਾਂ ਦਾ ਵੈਸੇ ਤੇ ਕੋਈ ਇਹ ਕਾਰਨ پتہ ਲੱਗਿਆ ਕਿਵੇਂ ਲੱਗਿਆ ਕਾਰਨ ਕੁਛ ਇੱਕ ਤਾਂ ਕਹਿੰਦੇ ਵੀ ਆਪਣੇ ਛੋੜ ਦਾ ਜੀ ਕੁਛ ਗੀਜਰ ਫਟਿਆ ਕਹਿੰਦੇ ਗੈਸ ਗੀਜਰ ਨਾਲ ਉਹਦੇ ਨਾਲ ਮੇਨ ਵਜਾ ਗਿਆ ਜਿਹਦਾ ਹੋਇਆ ਜੀ ਤੁਸੀਂ ਦੇਖਿਆ ਹੋਊਗਾ ਕਿ نیچے ਦੀ ਖਟੇ ਨਹੀਂ ਹਲੇ ਇਦਾਂ ਹਜੇ ਚੱਲੀ ਜਾਂਦੀ ਹੈ ਕਾਰਵਾਈ ਅਜੇ ਅਸੀਂ ਚੈੱਕ ਕਰਦੇ ਹਾਂਗੇ ਬੰਦੇ ਲੱਗੇ ਹੋਏ ਆਪਣੇ ਅੱਗ ਦੇ ਕਾਬੂ ਵਾਲੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਹੋ ਗਈ ਨਹੀਂ ਨਹੀਂ ਉਦਾਂ ਕੋਈ ਨਹੀਂ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ ਤਿੰਨ ਗੱਡੀਆਂ ਲੱਗੀਆਂ ਆਪਣੀਆਂ ਸਾਹਰ ਜੀ ਆ ਤਿੰਨੇ ਪਹਿਲੇ ਪਹਿਲੇ ਟਰਨ ਸੀ ਤਿੰਨੇ ਹੀ ਘੜਤਿਆਂ ਲੋਕ ਲੱਗਦਾ ਵਜਾ ਕਰਕੇ ਇੱਕ ਗੱਲ ਦੇਖੀ ਕਿ ਬਾਜ਼ਾਰ 'ਚ ਜਿਵੇਂ ਅੱਜ ਹਾਲ ਲੋਡ ਪਈ ਤੇ ਤਾਰਾਂ ਦੇ ਯਾਰ ਬਹੁਤ ਦਿੱਕਤ ਦੇ ਸਾਨੂੰ ਬਹੁਤ ਜ਼ਿਆਦਾ ਜੀ ਹਜੇ ਵੀ ਜਿਹੜਾ 5-4 ਮਿੰਟ ਸਾਨੂੰ ਇੱਥੇ ਮਾੜਾ ਮੋਟਾ ਇਧਰ ਲੱਗ ਗਿਆ ਪਹਿਲਾਂ ਇਧਰਲੀ ਗਲੀ ਵੀ ਦੀਆਂ ਇਹ ਗੱਡੀਆਂ ਇਧਰੋਂ ਤਾਰਾਂ ਫਸ ਗਈਆਂ ਫੇਰ ਦੁਬਾਰਾ ਉਧਰ ਦੀ ਲੈ ਕੇ ਆਉਣੇ ਵੀ ਗੱਡੀ ਤੇ ਹਜੇ ਹੁਸੇਲ ਆਲੋ ਸਾਡੇ ਡਰਾਈਵਰ ਭਾਈ ਜਾਨਾ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਬਾਈ ਰਹੀ ਹੈਗੀ ਤੇ ਉਦੋਂ ਸਾਰੇ ਸਾਬ ਨਹੀਂ ਮੰਨ ਕੇ ਚੱਲੋ ਮਿੰਟੋ- ਇਥੇ ਵੀ ਉਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ ਚਾਹੇ ਕੋਈ ਦੁਕਾਨਦਾਰ ਆ ਚਾਹੇ ਘਰ ਵਾਲਾ ਸਾਰਿਆਂ ਨਾਲ ਮਿਲ ਕੇ ਹੀ ਬਹੁਤ ਵਧੀਆ ਇਹ ਜਿਹੜੇ ਇਦਾਂ ਦੇ ਕੰਮ ਹੁੰਦੇ ਆ ਰਲ ਮਿਲ ਕੇ ਹੀ ਜਿਆਦੇ ਹੁੰਦੇ ਆ ਇੱਕ ਹੁੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ ਚਾਹੇ ਉਹ ਖੇਰ ਵਾਲਾ ਚਾਹੇ ਕੋਈ ਪੁਲਿਸ ਵਾਲਾ ਚਾਹੇ ਕੋਈ ਆਮ ਕਿੰਨੀ ਟੀਮ ਮੈਂਬਰ ਸੀ ਤੁਹਾਡੀ ਇਹ ਤਾਂ 20 ਦੇ ਕਰੀਬ ਹੈਗੇ ਜੀ ਐਸੇ ਮੌਕੇ ਤੇ ਹਾਜ਼ਰ ਲੋਕਾਂ ਦਾ ਸਹਿਯੋਗ ਹੀ ਮੇਰੀ ਅਨੰਦ ਬਹੁਤ ਜਿਆਦੇ ਵਧੀਆ ਜੀ ਬਹੁਤ ਜਿਆਦੇ ਇਦਾਂ ਹੀ ਉਹਦੇ ਕਹਿੰਦੇ ਉਹਨਾਂ ਜਿਹਾ ਆਮ ਜਿੱਥੇ ਵੀ ਜਾਂਦੇ ਆ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜਾਵੇ ਹੁੰਦਾ ਜਦੋਂ ਵਿੱਚ ਆਮ ਜਗਾ ਤੇ ਕੀ ਹੁੰਦਾ ਵੀ ਕਿਸੇ ਨੇ ਪੈਬ ਖਿੱਚ ਲਿਆ ਕਿਸੇ ਨੇ ਮੂਹਰੇ ਕੁਛ ਕਰਤਾ ਫਿਰ ਦਿੱਕਤ ਆਉਂਦੀ ਹੈ ਜੀ ਇਥੇ ਲੋਕਾਂ ਨੇ ਬਹੁਤ ਪਬਲਿਕ ਨੇ ਸਾਥ ਦਿੱਤਾ ਜੀ